ਦੁਨੀਆ ਦੇ ਔਖੇ ਤੋਂ ਔਖੇ ਕੰਮ ਕਰਨੇ ਸੌਖੇ ਹੈ। ਸਭ ਤੋਂ ਔਖਾ ਕੰਮ ਕੀ ਹੈ? ਹੁਕਮ ਵਿੱਚ ਖੜੇ ਹੋਣਾ। ਤਨ ਮਨ ਧਨ ਸਭ ਗੁਰੂ ਸਾਹਿਬ ਜੀ ਨੂੰ ਜੀ ਦਾ ਸਮਝ ਕੇ ਆਪ ਸੇਵਾਦਾਰ ਬਣ ਕੇ, ਪਹਿਰੇਦਾਰ ਬਣ ਕੇ ਪਹਿਰਾ ਦੇਣਾ, ਸੇਵਾਦਾਰ ਬਣ ਕੇ ਸੇਵਾ ਕਰਨੀ। ਉਹ ਮਹਾਨ ਸ਼ਹੀਦ ਸਿੰਘ ਜਿਨ੍ਹਾਂ ਨੂੰ ਪਤਾ ਸੀ ਕਿੱਥੇ ਨੂੰ ਚੱਲੇ ਆ। ਬਾਬਾ ਜੀ ਨੇ ਸਾਰੇ ਸਿੰਘਾਂ ਨੂੰ ਇਕੱਤਰ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸੰਬੋਧਨ ਕਰਦੇ ਹੋਏ ਬਚਨ ਕੀਤੇ, ਸਿੰਘੋ, ਕਲਗੀਧਰ ਪਿਤਾ ਜੀ ਦੇ ਪਾਵਨ ਪਵਿੱਤਰ ਸਥਾਨ ਜਿੱਥੇ ਕਲਗੀਧਰ ਪਿਤਾ ਜੀ ਚਾਰ ਸਾਲ ਬਿਰਾਜਮਾਨ ਰਹੇ, ਜਿੱਥੇ ਸਤਿਗੁਰੂ ਜੀ ਨੇ ਸ੍ਰੀ ਜਾਪ ਸਾਹਿਬ ਜੀ ਤੋਂ ਲੈ ਕੇ ਅਕਾਲ ਉਸਤਤ ਬਚਿੱਤਰ ਨਾਟਕ ਸਾਰੀ ਸ੍ਰੀ ਮੁਖ ਵਾਕ ਬਾਣੀ ਉਚਾਰਨ ਕੀਤੀ ਅਤੇ ਬਵੰਜਾ ਕਵੀ ਰੱਖੇ, ਕਵੀ ਦਰਬਾਰ ਵੀ ਲਾਉਂਦੇ ਰਹੇ। ਉਹਨਾਂ ਦੀ ਕਵਿਤਾ ਤੇ ਪ੍ਰਸੰਨ ਹੋ ਕੇ ਸੱਠ ਸੱਠ ਹਜ਼ਾਰ ਸੋਨੇ ਦੀ ਮੋਹਰ ਉਹਨਾਂ ਨੂੰ ਇਨਾਮ ਬਖਸ਼ਿਸ਼ ਕਰਦੇ ਰਹੇ ਸਤਿਗੁਰੂ ਜੀ। ਵਿਦਵਾਨਾਂ ਦੇ, ਕਵੀਆਂ ਦੇ ਇੰਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਤਿਕਾਰ ਕਰਿਆ ਕਰਦੇ ਸਨ। ਸੋ ਭੰਗਾਣੀ ਦਾ ਯੁੱਧ ਲੜਿਆ, ਯੁੱਧ ਵਿੱਚ ਜਿੱਤ ਹੋਈ ਤੇ ਖਬਰ ਮਿਲ ਗਈ ਗੁਰਦੇਵ ਮਾਤਾ ਸੁੰਦਰ ਕੌਰ ਸਾਹਿਬ ਜੀ, ਜਿਨ੍ਹਾਂ ਦਾ ਇੱਥੇ ਜਨਮ ਸਥਾਨ ਤੁਹਾਡੇ ਨੇੜੇ ਹੀ ਆ ਜੀ, ਬਹੁਤੀਆਂ ਸੰਗਤਾਂ ਨੂੰ ਪਤਾ ਹੋ ਸਕਦਾ, ਕਿਸੇ ਨੂੰ ਨਾ ਵੀ ਪਤਾ ਹੋਵੇ, ਬਜਵਾੜਾ ਕਲਾਂ ਵਿਖੇ ਇੱਥੇ ਗੁਰਦੇਵ ਮਾਤਾ ਸੁੰਦਰ ਕੌਰ ਸਾਹਿਬ ਜੀ ਦਾ ਜਨਮ ਹੋਇਆ, ਪਿਤਾ ਸਰਨ ਰਾਮ ਜੀ ਤੇ ਮਾਤਾ ਗੁਰਦੇਵ ਜੀ ਦੀ ਪਵਿੱਤਰ ਕੁੱਖ ਤੋਂ। ਸਤਾਰਾਂ ਸਾਲ ਦੀ ਉਮਰ ਵਿੱਚ ਕਲਗੀਧਰ ਪਿਤਾ ਜੀ ਦੇ ਨਾਲ ਮਾਤਾ ਜੀ ਦਾ ਸ਼ੁਭ ਆਨੰਦ ਕਾਰਜ ਹੋਇਆ। ਕਲਗੀਧਰ ਪਿਤਾ ਜੀ ਨਾਲੋਂ ਉਮਰ ਵਿੱਚ ਇੱਕ ਸਾਲ ਛੋਟੇ ਸੀ। ਕਲਗੀਧਰ ਪਿਤਾ ਜੀ ਦੀ ਉਮਰ ਉਸ ਵੇਲੇ ਅਠਾਰਾਂ ਸਾਲ ਦੀ ਸੀ, ਗੁਰਦੇਵ ਮਾਤਾ ਜੀ ਦੀ ਉਮਰ ਸਤਾਰਾਂ ਸਾਲ ਦੀ। ਫਿਰ ਪਾਤਸ਼ਾਹ ਜੀ ਛੇ ਮਹੀਨੇ ਨਾਹਨ ਰਹੇ, ਰਾਜੇ ਮੇਜਰੀ ਪ੍ਰਕਾਸ਼ ਦੀਆਂ ਸਾਰੀਆਂ ਮੁਸ਼ਕਲਾਂ ਹੱਲ ਕੀਤੀਆਂ ਤੇ ਫਿਰ ਜਮਨਾ ਦਰਿਆ ਦੇ ਕੰਢੇ ਤੇ ਜਾ ਕੇ ਨਗਰ ਵਸਾਇਆ, ਜਿਹਦਾ ਨਾਮ ਰੱਖਿਆ ਪਾਂਵ ਟਿਕਾ। ਸਤਿਗੁਰਾਂ ਨੇ ਸੱਜਾ ਚਰਨ ਟਿਕਾਇਆ ਜਿੱਥੇ ਪਾਂਵ ਟਿਕਾ ਤੋਂ ਫਿਰ ਪਾਂਵਟਾ ਸਾਹਿਬ ਅਸਥਾਨ ਬਣਿਆ। ਤੇ ਸਾਧ ਸੰਗਤ ਜੀ, ਕਈ ਵਾਰੀ ਪੂਜਾ ਦਾ ਧਾਨ ਜਿਹੜਾ ਨਾ ਮੱਤ ਮਲੀਨ ਕਰ ਦਿੰਦਾ, ਮੱਤ ਮਲੀਨ ਕਰ ਦਿੰਦਾ ਪੂਜਾ ਦਾ ਧਾਨ, ਪਤਾ ਨਹੀਂ ਰਹਿੰਦਾ ਜੀ। ਸਤਿਗੁਰੂ ਜੀ ਨੇ ਰਹਿਤਨਾਮੇ ਵਿੱਚ ਲਿਖਿਆ, ਦਸ ਕਾ ਦਸ ਕਰ ਕਾਰ ਜੋ ਕਾਰ ਕਮਾਵੈ, ਦਸ ਲੱਖ ਕਰ ਜੋ ਕਾਰ ਕਮਾਵੈ। ਦਸ ਲੱਖ ਕੀ ਦਸਾਂ ਨਹੁੰ ਦੀ ਜਿਹੜੀ ਕਿਰਤ ਕਰਦਾ ਨਾ ਗੁਰੂ ਕਾ ਸਿੱਖ, ਤਾਂ ਤੇ ਘਰ ਜੋ ਧਨ ਮੈਂ ਆਵੈ। ਰਹਿਤਨਾਮੇ 'ਚ ਲਿਖਿਆ ਜੀ, ਉਹਦੇ ਜੋ ਪ੍ਰਾਪਤ ਹੁੰਦਾ ਜੀ, ਉਹਦੇ ਵਿੱਚੋਂ ਗੁਰ ਦਸੌਂਦ ਜੋ ਗੁਰ ਕੋ ਦੇਈ, ਤਾਂ ਤੇ ਗੁਰ ਦਸੌਂਦ ਜੋ ਦੇਈ, ਉਹਦੇ ਵਿੱਚੋਂ ਜਿਹੜਾ ਗੁਰੂ ਕਾ ਸਿੰਘ ਦਸਵੰਧ ਕੱਢ ਕੇ ਗੁਰੂ ਜੀ ਨੂੰ ਅਰਪਣ ਕਰਦਾ, ਸਿੰਘ ਸੁਜਸ ਬਹੁ ਜਗ ਮੈਂ ਲਈ। ਕਹਿੰਦੇ ਉਸ ਸਿੰਘ ਦਾ, ਉਸ ਗੁਰਸਿੱਖ ਦਾ ਇੱਥੇ ਵੀ ਤੇ ਪਰਲੋਕ ਵਿੱਚ ਵੀ ਬਹੁਤ ਸਤਿਕਾਰ ਹੁੰਦਾ। ਗੁਰੂ ਸਾਹਿਬ ਜੀ ਪੂਰਨ ਪ੍ਰਸੰਨਤਾ ਕਰਦੇ ਉਹਦੇ ਤੇ। ਤੇ ਪੁੱਛਿਆ, ਪਾਤਸ਼ਾਹ ਜੀ, ਜੇ ਕੋਈ ਸਿੰਘ ਗ੍ਰੰਥੀ ਸਿੰਘ ਹੋਵੇ, ਗੁਰੂ ਘਰ ਦੀ ਸੇਵਾ ਵਿੱਚ ਸਾਰਾ ਦਿਨ ਲੰਘ ਜਾਂਦਾ, ਉਹ ਤਾਂ ਕੋਈ ਹੋਰ ਕਿਰਤ ਬਿਰਤ ਨਹੀਂ ਕਰਦਾ ਜੀ। ਅੰਮ੍ਰਿਤ ਵੇਲੇ ਉੱਠਣਾ, ਗੁਰੂ ਸਾਹਿਬ ਜੀ ਦੀਆਂ ਵਿਛਾਈਆਂ ਕਰਨੀਆਂ, ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਝਾੜੂ ਬਹਾਰੂ ਕਰਨਾ, ਫੇਰ ਸ਼ਾਮ ਦਾ ਟਾਈਮ ਨਿਤਨੇਮ ਕਰਨਾ, ਉਹ ਕੀ ਕਰੇ? ਤੇ ਗੁਰੂ ਸਾਹਿਬ ਜੀ ਨੇ ਰਹਿਤਨਾਮੇ ਵਿੱਚ ਲਿਖਿਆ, ਜਿਹੜਾ ਖਾਲਸੇ ਦਾ ਸੰਵਿਧਾਨ ਹੈ ਜੀ, ਅਸੀਂ ਪੜ੍ਹੀਏ ਚਾਹੇ ਨਾ ਪੜ੍ਹੀਏ, ਸੁਣੀਏ ਚਾਹੇ ਨਾ ਸੁਣੀਏ, ਸਾਡਾ ਲਿਖਿਆ ਹੈ ਗੁਰੂ ਸਾਹਿਬ ਜੀ ਨੇ ਸਿੱਖ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਤਾਂ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ, ਗੁਰਸਿੱਖੋ ਸਿੰਘੋ, ਜੇ ਕੋਈ ਸਿੰਘ ਪੁਜਾਰੀ ਹੈ, ਅੱਗੇ ਪੁਜਾਰੀ ਸ਼ਬਦ ਵਰਤਦੇ ਸੀ, ਗ੍ਰੰਥੀ ਸਿੰਘ ਲਈ ਪੁਜਾਰੀ ਸ਼ਬਦ ਵਰਤਿਆ ਜਾਂਦਾ ਸੀ। ਅਜੇ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਜਿਹੜੇ ਬੜੇ ਸਿੰਘ ਸਾਹਿਬ ਆ, ਉਹਨਾਂ ਨੇ ਪੁਜਾਰੀ ਸਿੰਘ ਸ਼ਬਦ ਵਰਤਦੇ। ਪੁਜਾਰੀ ਸ਼ਬਦ ਕੋਈ ਮਾੜਾ ਨਹੀਂ ਸੀ, ਪੂਜਾ ਕਰਨ ਵਾਲਾ, ਸੇਵਾ ਕਰਨ ਵਾਲਾ। ਜੇ ਕੋਈ ਸਿੰਘ ਗ੍ਰੰਥੀ ਸਿੰਘ ਹੋਵੇ, ਸੋ ਵੀ ਪੂਜਾ ਬਹੁਤ ਨਾ ਗਹਿ। ਕਹਿੰਦੇ ਉਹ ਵੀ ਪੂਜਾ ਜਿਹੜੀ ਭੇਟਾ ਨਾ ਸੰਗਤਾਂ ਦੀ, ਬਹੁਤੀ ਨਾ ਇਕੱਠੀ ਕਰਨ ਦਾ ਯਤਨ ਕਰੇ। ਕੀ ਕਰੇ ਮਹਾਰਾਜ? ਤਨ ਨਿਰਵਾਹ ਮਾਤਰ ਸੋ ਲੇਵੈ, ਆਪਣੇ ਗੁਜ਼ਾਰੇ ਜੋਗੀ, ਆਪਣੇ ਬੱਚਿਆਂ ਦੀ ਸੇਵਾ ਸੰਭਾਲ ਜੋਗੀ ਲੈ ਕੇ ਜਿਹੜੀ ਵਾਧੂ ਭੇਟਾ ਗੁਰੂ ਸਾਹਿਬ ਜੀ ਦੀ ਸੰਗਤਾਂ ਦੀ ਕੀਤੀ ਹੋਈ, ਉਹ ਸੇਵਾ ਵਿੱਚ ਲਾਵੇ। ਅਪਰ ਹੋਏ, ਜੇ ਵਾਧੂ ਹੋਵੇ, ਉਹਦੇ ਵਰਤਣ ਤੋਂ ਲੋੜ ਅਨੁਸਾਰ ਲਵੇ। ਇਹ ਨਹੀਂ ਵੀ ਬੈਂਕ ਬੈਲੈਂਸ ਜਮ੍ਹਾਂ ਕਰੀ ਜਾਵੇ, ਜਾਇਦਾਦਾਂ ਬਣਾਈ ਜਾਵੇ, ਕੋਠੀਆਂ ਬਣਾਈ ਜਾਵੇ, ਫਾਰਮ ਖਰੀਦੀ ਜਾਵੇ, ਇਹ ਨਹੀਂ। ਤਾਂ ਗੁਰੂ ਸਾਹਿਬ ਜੀ ਕਹਿੰਦੇ ਤਨ ਨਿਰਵਾਹ ਮਾਤਰ ਸੋ ਲੇਵੈ, ਅਪਰ ਹੋਏ ਤਾਂ ਜਹ ਤਹ ਦੇਵੈ, ਸੇਵਾ ਵਿੱਚ ਲਾਵੇ, ਨਹੀਂ ਤਾਂ ਬੁੱਧ ਮਲੀਨ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਨੇ ਸਤਲੁਜ ਦਰਿਆ 'ਚ ਸਾਰਾ ਕੁਝ ਰੋੜ ਦਿੱਤਾ ਸੀ। ਤੇ ਉਸ ਵੇਲੇ ਮਾਤਾ ਜੀ ਕਹਿਣ ਲੱਗੇ, ਲਾਲ ਜੀ ਇਹ ਕੀ ਕਰਦੇ ਆ? ਸਿੰਘ ਤਾਂ ਭੁੱਖ ਦੇ ਦੁੱਖ ਤੋਂ ਤੰਗ ਆ ਕੇ ਕੋਈ ਕੋਈ ਬਦਾਵਾ ਦੇ ਕੇ ਚੱਲ ਗਿਆ, ਕੋਈ ਜਾਣ ਨੂੰ ਫਿਰਦੇ ਆ ਜੀ, ਤੇ ਤੁਸੀਂ ਇੰਨਾ ਪਦਾਰਥ, ਇਹ ਨਹੀਂ ਵੀ ਮੁੱਕ ਗਿਆ ਸੀ, ਹੈ ਨਹੀਂ ਸੀ, ਸਭ ਕੁਝ ਸੀਗਾ। ਤੇ ਸਤਿਗੁਰੂ ਜੀ ਕਹਿਣ ਲੱਗੇ, ਮਾਤਾ ਜੀ, ਜਿੱਦਾਂ ਮੈਂ ਤੁਹਾਡਾ ਪੁੱਤਰ ਆ ਨਾ, ਢਿੱਲੋਂ ਸਾਹਿਬ ਸਜੋ ਦਰਸ਼ਨ ਦਿਓ ਜੀ, ਜੀ ਆਇਆਂ ਨੂੰ। ਜਿੱਦਾਂ ਮੈਂ ਤੁਹਾਡਾ ਪੁੱਤਰ ਆ ਨਾ, ਏਦਾਂ ਮੇਰੇ ਖਾਲਸਾ ਪੁੱਤ ਆ, ਆਪਣੇ ਹੱਥੀਂ ਤੁਸੀਂ ਮੈਨੂੰ ਜ਼ਹਿਰ ਦੇ ਸਕਦੇ? ਏਦਾਂ ਹੀ ਇਹ ਜ਼ਹਿਰ ਆ, ਸੰਗਤਾਂ ਦੀ ਭੇਟਾ ਲੋੜ ਅਨੁਸਾਰ ਗੁਰੂ ਕੇ ਲੰਗਰ ਵਸਤਰਾਂ ਲਈ ਵਰਤੀ ਜਾ ਸਕਦੀ ਆ, ਵਾਧੂ ਨਹੀਂ। ਇਹ ਮਤ ਮਲੀਨ ਕਰ ਦਿੰਦੀ ਹੈ। ਤੇ ਜਿਹੜੇ ਪੂਜਾ ਵਾਲੇ ਸੀ ਪੁਜਾਰੀ, ਮਹੰਤ ਕਹਿ ਲਓ, ਮਹੰਤ ਬਹੁਤ ਵੱਡਾ ਸ਼ਬਦ ਹੈ ਅੱਜ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੀ ਕਲਗੀਧਰ ਪਿਤਾ ਜੀ ਨੇ ਮਹੰਤ ਸ਼ਬਦ ਵਰਤਿਆ, ਦਾਤਾ ਮਹੰਤ। ਜਾਪ ਸਾਹਿਬ ਪੜ੍ਹ ਕੇ ਦੇਖੋ। ਤੇ ਮਹੰਤ ਸ਼ਬਦ ਇੰਨਾ ਸਤਿਕਾਰਯੋਗ ਸੀ ਤੇ ਉਹਨਾਂ ਨੇ ਇੰਨੇ ਭ੍ਰਿਸ਼ਟ ਕੰਮ ਕਰਨੇ ਸ਼ੁਰੂ ਕਰ ਦਿੱਤੇ, ਇੰਨੀਆਂ ਕੁਰੀਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਮਹੰਤ ਸ਼ਬਦ ਨੂੰ ਬਹੁਤ ਥੱਲੇ, ਜੀਰੋ ਤੋਂ ਵੀ ਥੱਲੇ ਲੈ ਗਏ। ਜਿੱਦਾਂ ਮਸੰਦ ਸ਼ਬਦ ਸੀ, ਇਹ ਬਹੁਤ ਉੱਚਾ ਸ਼ਬਦ ਸੀ ਸਾਧ ਸੰਗਤ ਜੀ, ਮਸੰਦ ਸ਼ਬਦ। ਜਿੱਦਾਂ ਆਪਾਂ ਸਿੰਘ ਸਾਹਿਬ ਕਹਿ ਲਈਏ, ਗ੍ਰੰਥੀ ਸਿੰਘ ਸਾਹਿਬ ਕਹਿ ਲਈਏ, ਸਿੰਘ ਸਾਹਿਬ ਕਹਿ ਲਈਏ, ਸਭ ਤੋਂ ਉੱਚਾ ਸ਼ਬਦ ਸੀ ਜਥੇਦਾਰ ਸਾਹਿਬ ਕਹਿ ਲਈਏ। ਉਸ ਵੇਲੇ ਸ਼ਬਦ ਸੀ ਮਸੰਦ, ਜਿਹੜਾ ਮੁਖੀ ਹੁੰਦਾ ਸੀ ਉਸ ਇਲਾਕੇ ਦੀਆਂ ਸੰਗਤਾਂ ਦਾ ਗੁਰਮਤਿ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ, ਉਹਨੂੰ ਮਸੰਦ ਕਿਹਾ ਜਾਂਦਾ। ਉਹ ਪੂਜਾ ਜਿਹੜੀ ਸੀ ਭੇਟਾ ਸੰਗਤਾਂ ਦੀ ਗੁਰੂ ਦਰਬਾਰ ਵਿੱਚ ਪਹੁੰਚਾਉਣ ਦੀ ਬਜਾਏ ਆਪਣੇ ਕਬਜ਼ੇ 'ਚ ਕਰਨ ਲੱਗ ਪਏ ਤੇ ਉਹ ਪੂਜਾ ਨਾਲ ਪੁੱਠੇ ਕੰਮ ਕਰਨ ਲੱਗ ਪਏ, ਕੁਰੀਤੀਆਂ ਕਰਨ ਲੱਗ ਪਏ, ਤਾਂ ਗੁਰੂ ਸਾਹਿਬ ਜੀ ਨੂੰ ਫਿਰ ਸਜ਼ਾ ਦੇਣੀ ਪਈ। ਅੱਜ ਮਸੰਦ ਸ਼ਬਦ ਜਿਹਨੂੰ ਗਾਲ ਕੱਢਣੀ ਹੋਵੇ ਉਹਨੂੰ ਮਸੰਦ ਕਹਿ ਦਿਓ, ਇੰਨਾ ਸ਼ਬਦ ਨੀਵਾਂ ਚੱਲ ਗਿਆ। ਇਹ ਮਹੰਤ ਜਿਹੜੇ ਸੀ ਨਨਕਾਣੇ ਸਾਹਿਬ, ਗੁਰੂ ਕੇ ਬਾਗ, ਬਾਬੇ ਦੀ ਬੇਰ, ਕਿੰਨੇ ਸਥਾਨ ਜਿਹੜੇ ਸੀ, ਕਿੱਡੀਆਂ ਕਿੱਡੀਆਂ ਜਾਇਦਾਦਾਂ, ਸੱਤ ਸੌ ਏਕੜ ਜ਼ਮੀਨ ਰਾਏ ਬੁਲਾਰ ਦੀ ਜਿੰਨੀ ਜ਼ਮੀਨ ਸੀ ਜਾਇਦਾਦ ਰਾਏ ਬੁਲਾਰ ਗੁਰੂ ਸਾਹਿਬ ਜੀ ਦਾ ਸਭ ਤੋਂ ਨਿਕਟਵਰਤੀ ਤੇ ਸਭ ਤੋਂ ਵੱਡਾ ਸ਼ਰਧਾਲੂ, ਉਸ ਵੇਲੇ ਦੇ ਇਲਾਕੇ ਦਾ ਰਿਆਸਤ ਦਾ ਮਾਲਕ ਜਿਹੜਾ ਸੀ, ਉਹਨੇ ਸਾਰੀ ਆਪਣੀ ਜ਼ਮੀਨ ਜਾਇਦਾਦ ਗੁਰੂ ਸਾਹਿਬ ਦੇ ਨਾਂ ਲਾਤੀ ਸੀ। ਉਹ ਜ਼ਮੀਨ ਜਿਹੜੀ ਸੀ ਇੰਨੀ ਸੱਤ ਸੌ ਏਕੜ ਜ਼ਮੀਨ ਤੇ ਗੁਰੂ ਘਰ ਦੀ ਭੇਟਾ ਮਤ ਮਲੀਨ ਹੋ ਗਈ ਤੇ ਸਿੰਘਾਂ ਨੂੰ ਤਕਰੀਬਨ ਦੋ ਸੌ ਸਿੰਘ ਨੂੰ ਸ਼ਹੀਦੀ ਦੇਣੀ ਪਈ, ਦੋ ਸੌ ਸਿੰਘ ਨੂੰ। ਜਿੰਨੀਆਂ ਜ਼ੁਲਮ ਦੀਆਂ ਜੜ੍ਹਾਂ ਡੂੰਘੀਆਂ ਹੋਣ ਨਾ, ਓਨਾ ਪਵਿੱਤਰ ਆਤਮਾਵਾਂ ਨੂੰ ਆਪਣਾ ਪਵਿੱਤਰ ਜਾਦੇ ਖੂਨ ਡੋਲ੍ਹਣਾ ਪੈਂਦਾ, ਤਾਂ ਉਹ ਜ਼ੁਲਮ ਦੀਆਂ ਜੜ੍ਹਾਂ ਪੱਟ ਹੁੰਦੀਆਂ। ਇਸ ਕਰਕੇ ਸਾਧ ਸੰਗਤ ਜੀ, ਸਾਰੇ ਸਥਾਨ ਖਾਲਸੇ ਪੰਥ ਨੇ ਸ਼ਹੀਦੀਆਂ ਦੇ ਕੇ ਆਪਣਾ ਖੂਨ ਡੋਲ੍ਹ ਕੇ ਆਜ਼ਾਦ ਕਰਵਾ ਕੇ ਮਹੰਤਾਂ ਪਾਸੋਂ ਉੱਥੇ ਦੀ ਪਵਿੱਤਰਤਾ ਕਾਇਮ ਕੀਤੀ, ਖਾਲਸੇ ਪੰਥ ਦੇ ਪ੍ਰਬੰਧ ਥੱਲੇ ਆਏ।